ਵੀਰੋ, ਪੂਰੇ ਪੰਜਾਬ ਦੇ ਮੀਡੀਆ 'ਚ ਖਡੂਰ ਸਾਹਿਬ ਦੀਆਂ ਚਰਚਾ ਆ, ਹਲਕਾ ਖਡੂਰ ਸਾਹਿਬ ਦੀਆਂ, ਕਿ ਉੱਥੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ। ਇਹ ਖਡੂਰ ਸਾਹਿਬ ਵਾਲਿਆਂ ਦਾ ਫਰਜ਼ ਬਣਦਾ ਆ ਕਿ ਉਹਨਾਂ ਦੀ ਸਪੋਰਟ ਕਰਨ, ਵੱਧ ਤੋਂ ਵੱਧ ਸਪੋਰਟ ਕਰਨ। ਰੱਬੀ ਰੂਹ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਜਿਤਾਇਆ ਜਾਵੇ। ਦੂਜੀ ਗੱਲ, simranjit singh maan ਜੀ ਨੇ ਬਹੁਤ ਵੱਡਾ ਕੰਮ ਕੀਤਾ ਪਹਿਲੀ ਵਾਰ ਜ਼ਿੰਦਗੀ 'ਚ, ਜਿਹੜਾ ਆਪਣਾ ਜਿਹੜਾ ਉਹਨੇ ਉਮੀਦਵਾਰ ਉਤਾਰਿਆ ਸੀ ਉਹਨੂੰ ਪਿੱਛੇ ਕਰ ਲਿਆ ਆ। ਕਿਉਂ? ਕਿਉਂਕਿ ਇਹਦੀ ਵਜ੍ਹਾ ਕਿ ਕੌਮ ਦੀਆਂ ਵੋਟਾਂ ਵੰਡੀਆਂ ਨਾ ਜਾਣ, ਇਹ ਨਾ ਹੋਵੇ ਕਿ ਦੋਵਾਂ ਉਮੀਦਵਾਰਾਂ ਨੂੰ ਅੱਧੀਆਂ ਅੱਧੀਆਂ ਵੋਟਾਂ ਪੈ ਜਾਣ ਤੇ ਕੋਈ ਤੀਜਾ ਬਾਜੀ ਮਾਰ ਲੈ। ਇਹ simranjit singh maan ਜੀ ਨੇ ਬੜਾ ਵਧੀਆ ਕੰਮ ਕੀਤਾ ਆ, ਕਿਉਂਕਿ ਜਿਹੜਾ simranjit singh maan ਜੀ ਦਾ ਉਮੀਦਵਾਰ ਸੀ ਉਹ ਵੀ ਕਾਫੀ ਹੈਵੀ ਸੀ, ਕਾਫੀ ਪ੍ਰਭਾਵੀ ਸੀ, ਉਹ ਕਾਫੀ ਵੋਟਾਂ ਖਿੱਚ ਸਕਦਾ ਸੀ, ਪਰ ਉਹਨਾਂ ਵਧੀਆ ਕੰਮ ਕੀਤਾ ਆ। ਪਰ ਅਕਾਲੀਆਂ ਨੇ ਆਪਣਾ ਵਲਟੋਹਾ ਸਿੰਘ ਪਿੱਛੇ ਨਹੀਂ ਹਟਾਇਆ, ਜਦ ਉਹਦੀ ਫੁੱਲ ਸਪੋਰਟ ਕੀਤੀ ਜਾ ਰਹੀ ਆ। ਤੇ ਕੀ ਵਲਟੋਹੇ ਤੇ ਕੀ ਉਹ ਤੇ ਕੀ ਆ, ਕੀ ਅਕਾਲੀ ਹੋਣੇ, ਖਡੂਰ ਸਾਹਿਬ ਵਾਲਿਆਂ ਦਾ ਜਿੰਮਾ ਬਣਦਾ ਆ ਕਿ ਸੌ ਚੋਂ ਪਚਾਨਵੇਂ ਵੋਟਾਂ ਸਿੱਧੀਆਂ ਹੀ ਰੱਬੀ ਰੂਹ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪੈਣ ਤੇ ਉਹ ਵੱਡੀ ਤਾਦਾਦ ਵਿੱਚ ਜਿੱਤ ਸਕਣ ਤੇ ਪੰਜਾਬ ਦੀ ਤਰੱਕੀ ਹੋ ਸਕੇ, ਪੰਜਾਬ 'ਚੋਂ ਨਸ਼ਾ ਖਤਮ ਹੋ ਸਕੇ, ਪੰਜਾਬ 'ਚ ਅਮਨ ਚੈਨ ਹੋ ਸਕੇ, ਪੰਜਾਬ 'ਚ ਵੱਧ ਤੋਂ ਵੱਧ ਫੈਕਟਰੀਆਂ ਲਾਈਆਂ ਜਾ ਸਕਣ, ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵੱਲ ਨਾ ਜਾਣ, ਉਹਨਾਂ ਦਾ ਝੁਕਾਅ ਵਿਦੇਸ਼ਾਂ ਵੱਲੋਂ ਘਟੇ ਤੇ ਉਹ ਪੰਜਾਬ 'ਚ ਹੀ ਆਪਣੇ ਕੰਮ ਨੂੰ ਅੰਜਾਮ ਦੇਣ ਤੇ ਤਰੱਕੀਆਂ ਕਰਨ ਤੇ ਪੰਜਾਬ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।